ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਹੈਗਾ ਗਾ ਆਪਣੇ ਘਰਾਂ ਦੇ ਵਿੱਚੋਂ ਹੀ ਆ, ਹਰ ਇੱਕ ਦੇ ਘਰ ਦੀ ਗੱਲ ਹੀ ਹੈ। ਮੈਂ ਕਦੇ ਕਦੇ ਨਾ ਵੀ ਸੋਚਦੀ ਹੁੰਨੀ ਆਂਗੀ, ਜੇ ਸੋਚਿਆ ਦਿਮਾਗ ਦੇ ਵਿੱਚ ਤਾਂ ਤੁਹਾਨੂੰ ਦੱਸਣ ਦਾ ਟੌਪਿਕ ਆਇਆ ਦਿਮਾਗ ਦੇ ਵਿੱਚ ਵੀ ਨਾ ਪੁਰਾਣੇ ਜ਼ਮਾਨੇ ਵਿੱਚ ਇੰਨੀਆਂ ਸਹੂਲਤਾਂ ਨਹੀਂ ਹੁੰਦੀਆਂ ਸੀ, ਅੱਜ ਦੇ ਜ਼ਮਾਨੇ ਵਿੱਚ ਬਹੁਤ ਸਹੂਲਤਾਂ ਗੀਆਂ। ਜਿਵੇਂ ਕਿ ਦੱਸਦੇ ਆਂਗੇ ਵੀ ਪੁਰਾਣੇ ਜ਼ਮਾਨੇ ਵਿੱਚ ਜਦੋਂ ਰਿਸ਼ਤੇਦਾਰ ਮਿਲਣ ਆਉਂਦਾ ਸੀ ਤਾਂ ਉਹਨੂੰ ਚਾਹ ਪਿਆਈ ਜਾਂਦੀ, ਠੀਕ ਹੈ, ਰੋਟੀ ਖਵਾਈ ਜਾਂਦੀ ਤੇ ਨਾਲ ਉਹਦੇ ਕੜਾਹ ਬਣਾਇਆ ਜਾਂਦਾ, ਖੀਰ ਬਣਾਇਆ ਜਾਂਦਾ, ਦੇਗ ਬਣਾਈ ਜਾਂਦੀ, ਯਾਨੀ ਕਿ ਮਿੱਠਾ ਬਣਾਇਆ ਜਾਂਦਾ ਸੀ। ਤਕਰੀਬਨ ਇਹ ਹੁੰਦਾ ਸੀ ਵੀ ਮਿੱਠਾ ਬਣਾਇਆ ਜਾਂਦਾ ਸੀ ਤੇ ਰਿਸ਼ਤੇਦਾਰ ਵੀ ਖਾਲੀ ਹੱਥ ਨਹੀਂ ਆਉਂਦਾ ਹੁੰਦਾ ਸੀ, ਕੁਛ ਨਾ ਕੁਛ ਜ਼ਰੂਰ ਲੈ ਕੇ ਆਉਂਦਾ ਹੁੰਦਾ ਸੀ। ਤੇ ਅੱਜ ਕੱਲ੍ਹ ਸਹੂਲਤਾਂ ਬਹੁਤ ਜ਼ਿਆਦਾ ਹੈ, ਅਸੀਂ ਬੈਠੇ ਬੈਠੇ ਆਰਡਰ ਕਰਕੇ ਹਰ ਕੁਛ ਮੰਗਾ ਲੈਂਦੇ ਹਾਂ। ਮਿੱਠਾ ਤਾਂ ਬਣਾਇਆ ਹੀ ਨਹੀਂ ਜਾਂਦਾ, ਨਮਕੀਨ ਖਵਾਇਆ ਜਾਂਦਾ ਚਾਹ ਦੇ ਨਾਲ ਹੀ, ਸਮੋਸੇ, ਪੀਜ਼ਾ, ਬਰਗਰ, ਪਤਾ ਨਹੀਂ ਕੀ ਕੀ ਕੁਛ। ਇਹ ਨਾਲੇ ਸਿਹਤ ਖਰਾਬ ਕਰਦਾ। ਤੇ ਫਿਰ ਰਿਸ਼ਤੇਦਾਰਾਂ ਵਿੱਚ ਵੀ ਨਮਕੀਨ ਪਾਣੀ ਆ, ਮਿੱਠਾਪਨ ਨਹੀਂ ਨਾ। ਅੱਗੇ ਮਿੱਠਾ ਖਵਾਉਂਦੇ ਸੀ ਤਾਂ ਇੱਕ ਮਿੱਠਾ ਖਵਾਉਣ ਨਾਲ ਵੀ ਯਾਨੀ ਕਿ ਕਹਿੰਦੇ ਮਿੱਠਾ ਹੀ ਚੰਗਾ ਹੁੰਦਾ ਸੀਗਾ ਤੇ ਰਿਸ਼ਤੇਦਾਰਾਂ 'ਚ ਪਿਆਰ ਵੀ ਬਹੁਤ ਸੀ, ਮਿੱਠਾਪਨ ਵੀ ਬਹੁਤ ਸੀ। ਚਲੋ ਇਹ ਤਾਂ ਇੱਕ ਗੱਲ ਹੋ ਗਈ, ਨਾਰਮਲੀ ਸਾਰੇ ਕਰਦੇ ਆ। ਇੱਕ ਹੋਰ ਗੱਲ ਹੈ, ਹੁਣ ਕਿਸੇ ਨੂੰ ਨਾ ਆਇਆ ਗਿਆ ਬਾਹਲੇ ਦਿਨ ਰਵੇ ਬਰਦਾਸ਼ਤ ਹੀ ਨਹੀਂ ਹੁੰਦਾ। ਮਤਲਬ ਕਿ ਕੋਈ ਹੱਥ ਨੂੰ ਆ ਕੇ ਮਿਲ ਜੇ ਨਾ, ਅਗਲਿਆਂ ਦਾ ਬਜਟ ਹਿੱਲ ਜਾਂਦਾ। ਬਜਟ ਕਿਵੇਂ ਹਿੱਲ ਜਾਂਦਾ? ਸਾਰੇ ਹੀ ਤਨਖਾਹਾਂ ਲੈ ਰਹੇ ਨੇ, ਸਾਰਿਆਂ ਦਾ ਚੰਗਾ ਠੇਕਾ ਆਉਂਦਾ, ਚੰਗੀ ਫਸਲ ਆਉਂਦੀ ਹੈ, ਚੰਗੀ ਆਮਦਨ ਹੈ। ਆਮ ਨਾਰਮਲ ਘਰ ਦੀ ਗੱਲ ਕਰੋ ਤਾਂ ਉਹਨਾਂ ਦਾ ਤਾਂ ਉਵੇਂ ਹੀ ਚੱਲਦਾ ਜਿਵੇਂ ਪਹਿਲਾਂ ਚੱਲਦਾ ਸੀ। ਉਹਨਾਂ ਦੇ ਤਾਂ ਘਰਾਂ ਦੇ ਵਿੱਚ ਅੱਜ ਕੱਲ੍ਹ ਉਵੇਂ ਹੀ ਮਹਿਮਾਨ ਨਵਾਜੀ ਆ। ਇਹ ਮੈਂ ਉਹਨਾਂ ਦੀ ਗੱਲ ਕਰਦੇ ਆ ਵੀ ਜਿਹੜੇ ਆਪਣੇ ਆਪ ਨੂੰ ਬੜੇ ਹੀ ਅਮੀਰ ਦੱਸਦੇ ਨੇ, ਵੀ ਹੁੰਦੇ ਨਹੀਂ ਓਨੇ ਅਮੀਰ। ਇਹ ਉਹਨਾਂ ਦੀ ਗੱਲ ਆ, ਅੱਧ ਗਰੀਬ ਤੇ ਅੱਧ ਅਮੀਰ, ਅੱਧੇ ਜੇ ਅਮੀਰ ਹੁੰਦੇ ਆ, ਜਦ ਇਹ ਫੁਕਰੇਬਾਜ਼ ਦਿਖਾਵੇਬਾਜ਼ ਵਾਲੇ ਹੁੰਦੇ ਆ, ਉਹਨਾਂ ਦੀ ਗੱਲ ਆ। ਜਿਹੜੇ ਗਰੀਬ ਨੂੰ ਗਰੀਬ ਮਹਿਸੂਸ ਕਰਾਉਣ ਵੇਲੇ ਮਿੰਟ ਲਾਉਂਦੇ ਨੇ, ਜਿਹੜੇ ਕਹਿੰਦੇ ਨੇ ਉਹਨਾਂ ਦੇ ਕੀ ਜਾਣਾ, ਉਹਨਾਂ ਦੇ ਚੱਜ ਦੇ ਭਾਂਡੇ ਨਹੀਂ, ਜਿਹੜੇ ਕਹਿੰਦੇ ਨੇ ਉਹਨਾਂ ਨੂੰ ਤਾਂ ਸਮਾਨ ਟਿਕਾਉਣਾ ਨਹੀਂ ਆਉਂਦਾ, ਸਮਾਨ ਰੱਖਣਾ ਨਹੀਂ ਆਉਂਦਾ, ਕੁਝ ਖਰੀਦਣਾ ਨਹੀਂ ਆਉਂਦਾ, ਉਹਨਾਂ ਨੂੰ ਤਾਂ ਸਫਾਈ ਨਹੀਂ ਕਰਨੀ ਆਉਂਦੀ, ਹਰ ਇੱਕ ਨੂੰ ਫੀਲ ਕਰਾਉਣ ਵਾਲੇ।
ਆਪਣੇ ਆਪ ਨੂੰ ਸਿਆਣਾ ਸਮਝਣ ਵਾਲੇ, ਖੁਦ ਨੂੰ ਅਮੀਰ ਸਮਝਣ ਵਾਲੇ, ਉਹਨਾਂ ਦੀ ਗੱਲ ਆ। ਉਹਨਾਂ ਦਾ ਨਾ ਇੱਕ ਦਿਨ ਵਿੱਚ ਦੀ ਬਜਟ ਹਿੱਲ ਜਾਂਦਾ। ਜੇ ਕੋਈ ਇੱਕ ਜਣਾ ਵੀ ਇੱਕ ਦਿਨ ਆ ਜੇ, ਦੋ ਜਣੇ ਆ ਗਏ ਤਾਂ ਕਮਾਲ ਹੀ ਆ। ਸਭ ਤੋਂ ਪਹਿਲਾਂ ਬਜਟ ਕਿਹੜਾ ਹਿੱਲਦਾ ਹੈਗਾ? ਦੁੱਧ ਦਾ। ਜਿਹੜਾ ਦੁੱਧ ਕਦੇ ਲੋਕਾਂ ਦੇ ਸਵੇਰ ਤੋਂ ਸ਼ਾਮ ਤੱਕ ਮਤਲਬ ਹੀ ਨਹੀਂ ਹੋਣਾ ਸੀ ਮੁੱਕ ਜੂਗਾ, ਉਹ ਵੀ ਇਹਨਾਂ ਦਾ ਇੱਕ ਵਾਰੀ ਚਾਹ ਨਾਲ ਹਿੱਲ ਜਾਂਦਾ। ਉਹ ਵੀ ਸੋਚਦੇ ਅੱਜ ਤਾਂ ਦੁੱਧ ਹੀ, ਅੱਜ ਤਾਂ ਚਾਹ ਦੋ ਵਾਰ ਵੱਧ ਬਣ ਗਈ। ਠੀਕ ਹੈ, ਇਹ ਸੀਗੀ ਹਿੱਲ ਵੀ ਬਾਕੀ ਬਜਟ ਤਾਂ ਉਹਨਾਂ ਦਾ ਹਿੱਲਣਾ ਹੀ ਹਿੱਲਣਾ। ਪਰ ਇਤਫਾਕ ਦੀ ਗੱਲ ਹੈ, ਉਹ ਵੀ ਵੇਲੇ ਸੀ ਜਦੋਂ ਇੰਨੀਆਂ ਸਹੂਲਤਾਂ ਨਹੀਂ ਸੀ, ਇੰਨੇ ਪੈਸੇ ਨਹੀਂ ਸੀ, ਮਗਰ ਕਦੇ ਬਜਟ ਨਹੀਂ ਹਿੱਲਿਆ ਸੀ ਕਦੇ ਕਿਸੇ ਦਾ। ਕਦੇ ਕਿਸੇ ਨੇ ਨਹੀਂ ਸੋਚਿਆ ਸੀਗਾ ਵੀ ਅੱਜ ਆ ਕੀ, ਕਿਉਂਕਿ ਖੁੱਲ੍ਹਾ ਰੱਖਦੇ ਸੀ ਸਾਰਾ ਕੁਝ। ਫਿਰ ਇਸ ਦਾ ਹਿਸਾਬ ਤਾਂ ਇਹੀ ਹੈ ਨਾ, ਉਸ ਵੇਲੇ ਅਮੀਰ ਸੀ, ਕਦੇ ਸੋਚਿਆ ਸੀ ਵੀ ਅੱਜ ਦੋ ਵਾਰੀ ਚਾਹ ਵੱਧ ਹੋ ਗਈ ਤਾਂ ਦੁੱਧ ਘਟ ਗਿਆ? ਐਤਕੀ ਤਾਂ ਮਹੀਨੇ ਦਾ ਰਾਸ਼ਨ ਪਹਿਲਾਂ ਮੁੱਕੂਗਾ 2 ਦਿਨ, ਕਿਉਂਕਿ 2 ਦਿਨ ਰਿਸ਼ਤੇਦਾਰ ਆ ਗਏ ਸੀ ਨਾ, ਉਦੋਂ ਜ਼ਿਆਦਾ ਲੱਗ ਗਿਆ, ਉਦੋਂ ਚਾਹ ਪੱਤੀ ਜ਼ਿਆਦਾ ਲੱਗ ਗਈ, ਖੰਡ ਜ਼ਿਆਦਾ ਲੱਗ ਗਈ, ਸਾਬਣ, ਸਰਫ। 2 ਦਿਨ ਆ ਗਏ ਰਿਸ਼ਤੇਦਾਰ ਆ ਕੇ, ਜਵਾਕ ਆ ਕੇ ਰਹਿ ਜੇ ਆਪਦੇ ਨਾਨਕੀ ਜਾਂ ਭੂਆ ਕੇ ਕਿਸੇ ਵੀ ਥਾਂ ਤੇ, 2 ਦਿਨ ਨਾਲ ਬਜਟ ਫਰਕ ਪੈ ਜਾਂਦਾ। ਇੱਥੋਂ ਤੱਕ ਕਿ ਕਈ ਤਾਂ ਇਸ ਤਰ੍ਹਾਂ ਦੇ ਵੀ ਕਈ ਕਹਿ ਦਿੰਦੇ ਨੇ, ਲੈ ਇੱਕ ਜਣਾ ਘਰੋਂ ਕੀ ਉੱਠ ਗਿਆ, ਐਤਕੀ ਤਾਂ ਆਪਣੇ ਸਿਲੰਡਰ ਹੀ ਵਾਹਵਾ ਦਿਨ ਟੱਪ ਗਏ, ਮੈਂ ਅੱਗੇ ਤਾਂ ਮਹੀਨੇ ਤੋਂ ਮੁੱਕ ਜਾਂਦਾ ਸੀ, 15 ਦਿਨ ਉੱਤੇ ਟੱਪ ਗਏ। ਇੱਥੋਂ ਕੀ ਸਾਬਤ ਹੈ? ਲੈ ਇੱਕ ਦਿਨ ਦੇਖ ਲਾ, 2 ਦਿਨ ਵਾਸਤੇ ਗਈ, ਲੈ ਦੁੱਧ ਵਾਧੂ, ਲੈ ਤੂੰ ਤਾਂ 2 ਦਿਨ ਵਾਸਤੇ ਪੇਕੇ ਉੱਠ ਗਈ, ਦੁੱਧ ਵਾਧੂ ਸੀ, ਤੇਰੇ ਪਤਾ ਨਹੀਂ ਕਿਹੋ ਜਿਹੇ ਹੱਥ ਹੈ, ਮਸਾਂ ਪੂਰਾ ਆਉਂਦਾ ਦੁੱਧ। ਆਹ ਦੁੱਧ ਆਹ ਦੇਖ ਲੈ ਇੰਨਾ ਪਿਆ, ਦੇਖ ਆਟਾ ਇੰਨਾ ਪਿਆ, ਐਤਕੀ ਤੂੰ ਤਾਂ ਆਟਾ ਹੀ ਬਾਹਲਾ ਲਾਤਾ। ਇੱਕ ਦਿਨ ਹੀ ਫਲਾਨਾ ਆਇਆ ਸੀ, ਐਤਕੀ ਆਟਾ ਪਹਿਲਾਂ ਮੁੱਕ ਗਿਆ। ਦੁੱਧ ਦਾ ਬਜਟ, ਸੌਦੇ ਪੱਤੇ ਦਾ, ਸਾਰੇ ਕਾਸੇ ਦਾ ਹੀ ਹੋ ਜਾਂਦਾ। ਮੈਂ ਕਹਿੰਦੀ ਰਿਸ਼ਤੇਦਾਰਾਂ ਨੂੰ ਤਾਂ ਕੀ ਚੰਗਾ ਉਹ ਕਹਿਣਾ ਉਹਨਾਂ ਨੇ ਆਉਣ ਖਾਤਰ, ਜਦੋਂ ਆਪਦੇ ਵੀ ਘਰ ਦਾ ਮੈਂਬਰ 2 ਦਿਨ ਵਾਸਤੇ ਚਲਿਆ ਜਾਵੇ ਨਾ, ਕਿਹਨੇ ਜਾਣਾ? ਵੱਧ ਤੋਂ ਵੱਧ ਔਰਤ ਹੀ ਜਾਂਦੀ ਹੁੰਦੀ ਆ, ਘਰ ਦੇ ਬਜ਼ੁਰਗ ਜਾ ਵੜੀ, ਬੁੜੀ ਜਾ ਵੜੀ ਆਪਦੇ ਪੇਕੇ, ਜਾਂ ਸੱਸ ਜਾ ਵੜੀ ਜਾਂ ਨੂੰਹ ਜਾ ਵੜੀ। ਜੇ ਜਾ ਵੜੀ ਨਾ, ਕਹਿ ਦੇਣਗੇ ਲੈ ਐਤਕੀ ਤਾਂ ਦੇਖ ਲੈ ਸਿਲੰਡਰ ਹੀ ਨਹੀਂ ਖਤਮ ਹੋ ਰਿਹਾ, ਐਤਕੀ ਤਾਂ ਸੌਦਾ ਇੰਨਾ ਟਾਈਮ ਚੱਲ ਗਿਆ। ਤੇ ਜੇ 2 ਦਿਨ ਵੱਧ ਜਿੱਦਣ ਸਿਲੰਡਰ ਇੱਕ ਦਿਨ ਵੀ ਘਟ ਜੇ, ਉਦਣ ਹੀ ਬੋਲਿਆ ਜਾਂਦਾ, ਐਤਕੀ ਕਿਵੇਂ ਘਟ ਗਿਆ। ਫਿਰ ਕਾਹਦੀਆਂ ਤਨਖਾਹਾਂ ਬਈ, ਕਾਹਦੀਆਂ ਤੁਹਾਡੀਆਂ ਅਮੀਰੀਆਂ? ਘਰ ਦੇ ਸੌਦੇ ਪੱਤੇ ਤੇ ਹੀ ਤੁਸੀਂ ਲੱਗੀ ਜਾਂਦੇ, ਉਹੀ ਨਹੀਂ ਪੂਰਾ ਕਰ ਸਕਦੇ, ਡਾਟ ਪੈਂਦਾ ਗਾ। ਕਿਉਂ? ਕਿਉਂਕਿ ਫੁਕਰਬਾਜ਼ੀਆਂ ਜੋ ਮਾਰਨੀਆਂ, ਮਹਿੰਗੇ ਬ੍ਰਾਂਡਡ ਕੱਪੜੇ ਜੋ ਪਾਉਣੇ ਆ, ਲੋਕਾਂ ਨੂੰ ਦਿਖਾਵਾ ਜੋ ਕਰਨਾ। ਓਏ ਤੁਸੀਂ ਆਪਦਾ ਸੌਦਾ ਹੀ ਪੂਰਾ ਕਰ ਲਿਆ ਕਰੋ, ਲੋਕਾਂ ਨੂੰ ਕੀ ਕਰਨਾ ਹੁੰਦਾ ਦਿਖਾ ਕੇ? ਤੁਹਾਨੂੰ ਘਰੇ ਕੋਈ ਰੋਟੀਆਂ ਨਹੀਂ ਦੇ ਕੇ ਜਾਂਦਾ ਹੁੰਦਾ। ਘਰੇ ਚੱਜ ਨਾਲ ਖਾ ਪੀ ਲਿਆ ਕਰੋ, ਖੁੱਲ੍ਹਾ ਅੱਧਾ ਕਿਲੋ ਵੱਧ ਦੁੱਧ ਲੈ ਲਿਆ ਕਰੋ, ਤੁਹਾਡੇ ਢਿੱਡ 'ਚ ਪਊ, ਕਿਸੇ ਦੇ ਹੋਰ 'ਚ ਨਹੀਂ ਪੈਣਾ। ਮਹਿੰਗੇ ਤੋਂ ਮਹਿੰਗਾ ਫੋਨ ਹੋਵੇ, ਮਹਿੰਗੇ ਤੋਂ ਮਹਿੰਗੇ ਕੱਪੜੇ ਹੋਣ, ਬੂਟ ਹੋਣ, ਚੰਗਾ ਥੱਲੇ ਵਹੀਕਲ ਹੋਵੇ, ਵਧੀਆ ਤੋਂ ਵਧੀਆ। ਬਾਬੇ ਉਹਦੇ ਬਿਨਾਂ ਸਰਜੂ। ਜਿਹਦੇ ਬਜਟ ਹੈ ਸਭ ਕੁਝ ਲਵੇ, ਸਭ ਕੁਝ, ਪਰ ਹੋਰਾਂ ਚੀਜ਼ਾਂ, ਬ੍ਰਾਂਡਡ ਚੀਜ਼ਾਂ ਪਾਓ ਜਿਨ੍ਹਾਂ ਕੋਲੇ ਪੈਸਾ ਵਾਧੂ ਹੈ। ਪਰ ਜਿਹੜੇ ਸਰਫੇ ਦੇ ਨਾਲ ਆਪਦਾ ਸੌਦਾ ਪੱਤਾ ਤੋਰ ਰਹੇ ਨੇ, ਜਿਹੜੇ ਸਰਫੇ ਦੇ ਨਾਲ ਤੁਸੀਂ ਇਹ ਕਹਿ ਰਹੇ ਹੋ ਅੱਜ ਇੱਕ ਵਾਰੀ ਚਾਹ ਵੱਧ ਹੋ ਗਈ, ਦੁੱਧ ਲੱਗ ਗਿਆ, ਤੁਸੀਂ ਹੋਰ ਪਾਸੇ ਖਰਚਾ ਘੱਟ ਕਰਿਆ ਕਰੋ। ਇਹ ਨਾ ਮਹਿਸੂਸ ਹੋਵੇ, ਪਤਾ ਨਾ ਲੱਗੇ, ਚਾਹੇ ਰਿਸ਼ਤੇਦਾਰ 10 ਦਿਨ ਰਹਿ ਜੇ, ਤੁਹਾਡਾ ਬਜਟ ਹਿੱਲੇ ਨਾ। ਇਹ ਭੱਜਦਾ ਨਹੀਂ ਹੁੰਦਾ ਘਰੋਂ। ਜੇ ਸਿਲੰਡਰ 2 ਦਿਨ ਘੱਟ ਲੰਘ ਗਿਆ, ਕਿਸੇ ਨੇ ਖਾ ਨਹੀਂ ਲਿਆ ਹੁੰਦਾ, ਤੇ ਜਦੋਂ ਵੱਧ ਟੱਪ ਗਿਆ ਫਿਰ ਕਿਹੜਾ ਤੁਸੀਂ ਉਹ ਪੈਸੇ ਜਮ੍ਹਾਂ ਕਰ ਲੈਂਦੇ ਹੋ। ਸੋ ਨਿੱਕੀਆਂ ਨਿੱਕੀਆਂ ਗੱਲਾਂ ਆਈਆਂ, ਮੈਂ ਸੋਚ ਕੇ ਦੇਖਿਆ ਵੀ ਫਰਕ ਪੈਂਦਾ। ਤੁਸੀਂ ਦੱਸੋ ਵੀ ਕਿਹਦੇ ਕਿਹਦੇ ਨਹੀਂ ਫਰਕ ਪੈਂਦਾ। ਇਹ ਵੀਡੀਓ ਚਲੋ ਵੀ ਉਹਨਾਂ ਨੂੰ ਤਾਂ ਕਹਿਣਾ ਕਹਿਣਾ ਜਿਹੜੇ ਫੁਕਰੀਬਾਜ਼ੀ ਦੇ ਵਿੱਚ ਆਪਦੇ ਦਿਖਾਵੇ ਤੌਰ ਤੇ ਜ਼ਿਆਦਾ ਖਰਚ ਕਰਦੇ ਨੇ, ਮਗਰ ਇਹ ਗੱਲਾਂ ਜ਼ਿਆਦਾ ਗਿਣਤੀਆਂ ਮਿੰਤੀਆਂ ਕਰਦੇ ਨੇ ਨੂਣ ਮਿਰਚ ਦੀਆਂ। ਪਰ ਉਹ ਵੀ ਉਂਝ ਆਮ ਘਰਾਂ ਦੇ ਵਿੱਚ ਨਾ ਜਿਹੜੇ ਵਿਚਾਰੇ ਆਮ ਹੈ, ਫਰਕ ਉਹਨਾਂ ਦੇ ਵੀ ਪੈਂਦਾ। ਹਰ ਕੋਈ ਮਿਣਵਾਂ ਗਿਣਵਾਂ ਤੁਲਮਾ ਰੱਖਦੇ ਨੇ, ਗਿਣ ਕੇ ਰੋਟੀ ਬਣਦੀ ਹੈ। ਐਂ ਨਹੀਂ ਕੋਈ ਦੁਪਹਿਰੇ ਆਜੂ ਮੰਗ ਲੂ ਤੇ ਚੱਕ ਕੇ ਰੋਟੀ ਫਟਾਫਟ ਫੜਾ ਦੇਣਗੇ ਨਾਲ ਦੀ ਨਾਲ, ਕਹਿਣਗੇ ਬਣੀ ਨਹੀਂ ਬਾਬਾ। ਆਪਣੇ ਆ ਜਾਂਦੇ ਹੁੰਦੇ ਆ ਨਾ ਬਾਰ ਦੇ ਵਿੱਚ ਕੋਈ ਨਾ ਕੋਈ ਮੰਗਣ ਵਾਲਾ, ਕਹਿਣਗੇ ਬਾਬਾ ਹੁਣ ਤਾਂ ਵਾਹਵਾ ਟਾਈਮ ਹੋ ਗਿਆ, ਪੱਕ ਗਈਆਂ, ਖਾ ਲਈਆਂ ਸਾਰਿਆਂ ਨੇ। ਤੇ ਅੱਗੇ ਕੋਈ ਦਿਨੇ ਮੰਗਣ ਵਾਸਤੇ ਆ ਜਾਂਦਾ ਤੇ ਰੋਟੀ ਫੜਾ ਦਿੱਤੀ ਜਾਂਦੀ ਸੀ। ਸੋਚਿਆ ਕਰੋ ਵੀ ਅਸੀਂ ਦਿਨੋਂ ਦਿਨ ਅਮੀਰ ਹੋ ਰਹੇ ਹਾਂ ਕਿ ਗਰੀਬ ਹੋ ਰਹੇ ਹਾਂ। ਦਿਖਾਵੇ ਤੌਰ ਤੇ ਅਸੀਂ ਅਮੀਰ ਹੋ ਰਹੇ ਹਾਂ, ਅਸਲੀਅਤ ਦੇ ਵਿੱਚ ਸਾਡੀ ਸੋਚ ਆ ਜਿਹੜੀ ਉਹ ਗਰੀਬ ਹੋ ਰਹੀ ਆ। ਬਾਕੀ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ, ਸੋਚਦੇ ਹੋ ਨਾ ਤੁਸੀਂ ਇਸ ਤਰ੍ਹਾਂ ਜ਼ਰੂਰ ਇਹ ਗੱਲ।